ਪਾਣੀ ਨੇ ਇਸ ਵਾਰੀ ਹੱਦੋਂ ਜ਼ਿਆਦਾ ਤਬਾਹੀ ਕੀਤੀ ਗਈ ਹੈ। ਤੇਈ ਵਾਲਾ ਵੀ ਲਗਭਗ ਰਿਕਾਰਡ ਤੋੜ ਦਿੱਤਾ ਤੇ ਡੇਢ ਮਹੀਨਾ ਹੋ ਗਿਆ ਪਾਣੀ ਨੂੰ ਚੱਲਦੇ ਨੂੰ, ਤੇ ਅਜੇ ਵੀ ਹਰੀਕੇ ਪੱਤਨ ਤੋਂ ਲਗਭਗ ਜੇ ਆਪਾਂ ਕਹਿ ਸਕਦੇ ਹਾਂ ਸਵਾ ਡੇਢ ਲੱਖ ਜਿਹੜਾ ਕਿਊਸਕ ਪਾਣੀ ਹੈ ਇੱਧਰਲੇ ਬੰਨੇ ਪਾਕਿਸਤਾਨ ਵਾਲੀ ਸਾਈਡ ਨੂੰ ਜਾ ਰਿਹਾ ਹੈਗਾ। ਤੇ ਅੱਜ ਆਪਾਂ ਜਾ ਰਹੇ ਹਾਂ ਤਰਨਤਾਰਨ, ਤੇ ਜਿੱਥੇ ਆਪਾਂ ਇੱਕ ਏਸੀ ਚੈੱਕ ਕਰਨਾ ਹੈਗਾ ਜਿਹੜਾ ਏਸੀ ਕੂਲਿੰਗ ਨਹੀਂ ਕਰਦਾ। ਤੇ ਮੈਂ ਸੋਚਿਆ ਨਾਲ ਚੱਲਦੇ ਚੱਲਦੇ ਤੁਹਾਨੂੰ ਹਰੀਕੇ ਹੈਡ ਵੀ ਦਿਖਾ ਦਈਏ। ਅੱਜ ਦਾ ਸਫ਼ਰ ਆਪਣਾ ਤਕਰੀਬਨ ਸੱਠ ਪੈਂਹਠ ਕਿਲੋਮੀਟਰ ਦੀ ਦੂਰੀ ਤੇ ਆ। ਤੇ ਕਸਟਮਰ ਦਾ ਆਪਾਂ ਨੂੰ ਫੋਨ ਆਇਆ ਵੀ ਕਹਿੰਦੇ ਵੀ ਸਾਡੇ ਕੋਲ ਐਲ ਜੀ ਕੰਪਨੀ ਦਾ ਜਿਹੜਾ ਡੂਅਲ ਇਨਵਰਟਰ ਲਗਭਗ ਪੰਜ ਛੇ ਸਾਲ ਪੁਰਾਣਾ ਜਿਹੜਾ ਏਸੀ ਲੱਗਾ ਆ ਤੇ ਕੂਲਿੰਗ ਨਹੀਂ ਕਰਦਾ ਹੈਗਾ। ਦੋ ਤਿੰਨ ਵਾਰੀ ਸਰਵਿਸ ਵੀ ਕਰਵਾ ਲਈ ਆ, ਸਰਵਿਸ ਸੈਂਟਰ ਵਾਲਿਆਂ ਨੂੰ ਵੀ ਬੁਲਾ ਕੇ ਦੇਖ ਲਿਆ, ਤੇ ਹੁਣ ਆਪਾਂ ਇਹਨਾਂ ਦੇ ਘਰੇ ਪਹੁੰਚ ਚੁੱਕੇ ਹਾਂ। ਇਹ ਵਾਲਾ ਏਸੀ ਹੈ, ਬੜੀਆਂ ਫੁੱਲ ਬੂਟੀਆਂ ਵਾਲਾ ਇਹਨਾਂ ਦਾ ਮਾਡਲ ਆਇਆ ਹੈ, ਬਹੁਤ ਪਿਆਰਾ ਏਸੀ ਲੱਗਦਾ ਪਿਆ। ਹਾਲ ਵੀ ਕਾਫੀ ਜ਼ਿਆਦਾ ਵੱਡਾ ਹੈਗਾ, ਪਰ ਏਸੀ ਦੇ ਵਿੱਚੋਂ ਕੋਈ ਵੀ ਕੂਲਿੰਗ ਵਾਲੀ ਹਰਕਤ ਨਜ਼ਰ ਨਹੀਂ ਆ ਰਹੀ। ਤੇ ਜੇ ਉੱਪਰਲੇ ਬੰਨੇ ਕਵਰ ਖੋਲ੍ਹ ਕੇ ਚੈੱਕ ਕੀਤਾ ਜਾਵੇ ਤੇ ਇਹਦੇ ਵਿੱਚ ਪੂਰੀ ਦਲਦਲ ਹੀ ਜੰਮੀ ਪਈ ਹੈ। ਆਊਟਡੋਰ ਦੇ ਕੋਲ ਆਪਾਂ ਪਹੁੰਚੇ ਹਾਂ ਤੇ ਆਊਟਡੋਰ ਨੂੰ ਜਦੋਂ ਆਪਾਂ ਚੈੱਕ ਕਰਦੇ ਪਏ ਹਾਂ ਤੇ ਆਊਟਡੋਰ ਦੀ ਹਵਾ ਦਾ ਫਲੋ ਬਿਲਕੁਲ ਨਾ ਮਾਤਰ ਹੈ।
ਹੁਣ ਥੋੜ੍ਹੀ ਸੈਟਿੰਗ ਕੀਤੀ ਆ ਤੇ ਫੈਨ ਸਪੀਡ ਅੱਗੇ ਨਾਲੋਂ ਵੱਧ ਗਈ ਹੈ। ਇਹ ਫਾਈਵ ਸਟਾਰ ਪੁਰਾਣਾ ਮਾਡਲ ਲੱਗਾ ਹੋਇਆ। ਇੱਧਰ ਕਾਫੀ ਜਗ੍ਹਾ ਨੀਵਾਂ, ਬੀਆਬਾਨ, ਪਸੋਨੀ, ਵੱਡੀਆਂ ਵੱਡੀਆਂ ਝਾੜੀਆਂ ਬੂਟੀਆਂ ਤੇ ਪਾਈਪਾਂ ਇੱਧਰ ਦੀ ਲੰਘੀਆਂ ਹੋਈਆਂ। ਲੰਮੀ ਸਾਰੀ ਪੌੜੀ ਆਪਾਂ ਲੈ ਕੇ ਆਏ, ਪੌੜੀ ਲਾ ਕੇ ਹੌਲੀ ਹੌਲੀ ਇੱਧਰੋਂ ਸੀਮਿੰਟ ਵੀ ਲੱਗਾ ਆ ਤੇ ਇਹਨੂੰ ਵੀ ਆਪਾਂ ਸੈੱਟ ਕਰਾਂਗੇ। ਤੋੜ ਫੋੜ ਕਰਕੇ ਫੇਰ ਹੀ ਨਟ ਖੁੱਲ੍ਹਣੇ ਆ। ਪਾਣੀ ਨਾਲ ਹੀ ਭਰੀ ਪਈ ਹੈ।
ਗੈਸ ਨੂੰ ਕੀਤਾ ਸਟੋਰ ਤੇ ਇਧਰਲੇ ਬੰਨੇ ਫਲੇਅਰ ਨਟ ਖੋਲ੍ਹ ਲਏ ਤੇ ਸੀਮਿੰਟ ਜਿਹੜਾ ਉਹ ਵੀ ਆਪਾਂ ਖੋਲ੍ਹ ਕੇ ਤੇ ਪਾਈਪਾਂ ਦਾ ਰਾਹ ਬਣਾ ਲਿਆ ਤੇ ਇਨਡੋਰ ਯੂਨਿਟ ਨੂੰ ਆਪਾਂ ਬਾਹਰ ਲੈ ਕੇ ਆਏ ਹਾਂ। ਇਨਡੋਰ ਯੂਨਿਟ ਦੇ ਵਿੱਚ ਕਿਤੇ ਪਹਿਲਾਂ ਨਾ ਕਹਿੰਦੇ ਵੀ ਚੂਹੇ ਵੜੇ ਰਹੇ ਆ ਤੇ ਉਹਨਾਂ ਨੇ ਵੀ ਬੁਰਾ ਹਾਲ ਕੀਤਾ, ਤੇ ਡਸਟ ਨਾਲ ਵੀ ਤੁਸੀਂ ਵੇਖ ਲਓ ਕਿੰਨਾ ਮੰਦਾ ਹਾਲ ਹੋ ਚੁੱਕਾ। ਟਰੇ ਵੀ ਜਿਹੜੀ ਨਾ ਬਿਲਕੁਲ ਪੂਰੀ ਜੈਲ ਦੇ ਨਾਲ ਭਰੀ ਹੋਈ ਹੈ। ਤੇ ਇਧਰ ਕਵੈਲ ਨੂੰ ਜੇਕਰ ਆਪਾਂ ਨਿਗਾਹ ਮਾਰੀਏ ਤੇ ਕਵੈਲ ਦਾ ਵੀ ਹਾਲ ਕੋਈ ਚੰਗਾ ਨਜ਼ਰ ਨਹੀਂ ਆ ਰਿਹਾ, ਪੂਰੀ ਦਲਦਲ ਕਵੈਲ ਦੇ ਵਿੱਚ ਵੀ ਜੰਮੀ ਹੋਈ ਹੈ। ਜਿੰਨਾ ਕਵੈਲ ਬਾਹਰੋਂ ਗੰਦਾ ਨਜ਼ਰ ਆ ਰਿਹਾ, ਉਸ ਤੋਂ ਜ਼ਿਆਦਾ ਅੰਦਰ ਵਾਲੀ ਸਾਈਡ ਤੋਂ ਵੀ ਗੰਦਗੀ ਦੇ ਵਿੱਚ ਭਰ ਚੁੱਕੀ ਹੈ। ਕਵੈਲ ਨੂੰ ਤਾਂ ਬਾਹਰ ਕੱਢ ਲਿਆ, ਹੁਣ ਵਾਰੀ ਆਉਂਦੀ ਹੈ ਬਲੋਰ ਤੇ ਬਲੋਰ ਮੋਟਰ ਨੂੰ ਅਲੱਗ ਕਰਨ ਦੀ। ਨਟ ਖੋਲ੍ਹ ਕੇ ਤੇ ਜਦੋਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਇਧਰਲੇ ਬੰਨੇ ਪੂਰਾ ਰੈਸਟ ਦੇ ਨਾਲ ਭਰਿਆ ਪਿਆ ਹੈਗਾ ਜਿਹੜੀ ਇਹਦੀ ਸ਼ਾਵਟ ਹੈ।
ਉਹ ਪਾ ਕੇ ਦੇਵਾਂਗੇ, ਪਾ ਕੇ ਦੇਵਾਂਗੇ।
ਤੇ ਇੱਧਰ ਆਪਾਂ ਕੈਮੀਕਲ ਪਾ ਕੇ ਤੇ ਕੋਸ਼ਿਸ਼ ਕੀਤੀ ਜਿਹੜਾ ਇਹਦਾ ਜੰਗਾਲ ਉਤਰ ਜਾਵੇ, ਉਸ ਤੋਂ ਬਾਅਦ ਵਿੱਚ ਜਿਹੜੀ ਮੋਟਰ ਦੀ ਸ਼ਾਫਟ ਇਹਦੇ ਵਿੱਚੋਂ ਅਲੱਗ ਕਰ ਲਵਾਂਗੇ। ਇੱਧਰ ਜਿਹੜੀ ਇਨਡੋਰ ਦੀ ਪਾਈਪ ਦੇ ਉੱਪਰਲੇ ਬੰਨੇ ਇੰਸੂਲੇਸ਼ਨ ਚੜ੍ਹੀ ਹੁੰਦੀ ਨਾ, ਉਹਦਾ ਵੀ ਹਾਲ ਦੇਖੋ ਕਿੰਨਾ ਜ਼ਿਆਦਾ ਦਲਦਲ ਦੇ ਨਾਲ ਇਹ ਵੀ ਭਰੀ ਹੋਈ ਹੈ।
ਤੇ ਜਦੋਂ ਆਪਾਂ ਬਲੋਰ ਮੋਟਰ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਤੇ ਨਹੀਂ ਹੋਇਆ, ਜੰਗਾਲ ਇੰਨਾ ਕੁ ਜ਼ਿਆਦਾ ਜ਼ਿਆਦਾ ਧੱਕਾ ਕਰਦੇ ਤੇ ਨੁਕਸਾਨ ਮੋਟਰ ਦਾ ਜਾਂ ਬਲੋਰ ਦਾ ਹੋ ਸਕਦਾ ਸੀ। ਇਸੇ ਕਰਕੇ ਹੁਣ ਆਪਾਂ ਨੂੰ ਇਸੇ ਤਰ੍ਹਾਂ ਹੀ ਇਹਨੂੰ ਸਾਫ਼ ਕਰਨਾ ਪੈ ਰਿਹਾ ਹੈਗਾ। ਕਈ ਵਾਰੀ ਜਦੋਂ ਆਪਣਾ ਏਸੀ ਚੱਲਦਾ ਹੁੰਦਾ ਨਾ ਤੇ ਪਾਣੀ ਨਾਲ ਨਾਲ ਕੰਧ ਤੇ ਆਉਂਦਾ ਹੁੰਦਾ ਤੇ ਐਦਾਂ ਦਾ ਜੰਗਾਲ ਜਿਹੜਾ ਬਣ ਬਣ ਕੇ ਆਉਂਦਾ, ਉਹ ਆਹ ਵਾਲੀਆਂ ਪਾਈਪਾਂ ਦੇ ਵਿੱਚ ਜਿਹੜਾ ਜੰਗਾਲ ਜੰਮਿਆ ਹੁੰਦਾ ਨਾ, ਉਹੀ ਮੋਇਸਚਰ ਦੇ ਨਾਲ ਹੇਠਲੇ ਬੰਨੇ ਆਉਣ ਲੱਗ ਪੈਂਦਾ। ਬਲੋਰ ਤੇ ਕੈਬਨਟ ਨੂੰ ਸਾਫ਼ ਕਰ ਲਿਆ ਗਾ ਤੇ ਹੁਣ ਆਪਾਂ ਕੋਇਲ ਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਪਏ। ਅੰਦਰਲੀ ਸਾਈਡ ਨੂੰ ਪਹਿਲਾਂ ਸਾਫ਼ ਕੀਤਾ ਤੇ ਹੁਣ ਆਪਾਂ ਬਾਹਰਲੀ ਸਾਈਡ ਦੇ ਵਿੱਚੋਂ ਪਾਣੀ ਮਾਰ ਮਾਰ ਕੇ ਚੰਗੀ ਤਰ੍ਹਾਂ ਇਹਨੂੰ ਕਲੀਨ ਕਰਦੇ ਪਏ। ਮਿੱਟੀ ਬਹੁਤ ਅੰਦਰ ਤੱਕ ਇਹਦੇ ਵਿੱਚ ਜਾ ਚੁੱਕੀ ਹੈਗੀ ਹੈ, ਜਿਹੜੀ ਆਸਾਨੀ ਦੇ ਨਾਲ ਨਹੀਂ ਨਿਕਲਦੀ ਪਈ। ਹਰ ਇੱਕ ਚੀਜ਼ ਦੇ ਵਿੱਚ ਮਿੱਟੀ ਪੂਰੀ ਚਿਪਕੀ ਪਈ ਹੈ। ਇੱਧਰਲੇ ਬੰਨੇ ਜਿਹੜੀ ਇਹ ਪਾਈਪ ਬਣੀ ਇਨਸੂਲੇਸ਼ਨ ਜਿਹੜੀ ਹੈ, ਇਹਦੇ ਵਿੱਚ ਵੀ ਤੁਸੀਂ ਵੇਖੋ ਕੀ ਹਾਲ ਬਣਿਆ ਪਿਆ। ਪੂਰੀ ਗਾਰ ਜਿਹੜੀ ਹੈ, ਗਾਰ ਦੇ ਨਾਲ ਹੀ ਸਾਰੀ ਪਾਈਪ ਇਨਸੂਲੇਸ਼ਨ ਵਾਲੀ ਭਰੀ ਪਈ ਹੈਗੀ ਹੈ। ਸਾਰੇ ਪਾਰਟ ਤਾਂ ਆਪਾਂ ਇਹਦੇ ਕਲੀਨ ਕਰ ਲਏ ਗਏ ਆ ਤੇ ਹੁਣ ਇਹਨੂੰ ਆਪਾਂ ਉਹਦੇ ਵਿੱਚ ਫਿੱਟ ਕਰਾਂਗੇ ਜਿਵੇਂ ਜਿਵੇਂ ਇਹਦੇ ਸਮਾਨ ਖੋਲ੍ਹਿਆ ਸੀ। ਤੇ ਇੱਧਰਲੇ ਬੰਨੇ ਵੇਖਿਆ ਜਾਵੇ ਤੇ ਚੂਹੇ ਨੇ ਜਿਹੜੀਆਂ ਸਵਿੰਗ ਮੋਟਰ ਦੀਆਂ ਤਾਰਾਂ ਵੀ ਟੁੱਕੀਆਂ ਹੋਈਆਂ ਸੀਗੀਆਂ। ਇੱਧਰ ਆਪਣੇ ਨਾਲ ਦੇ ਬੇਲੀ ਨੇ ਆਊਟਡੋਰ ਦੇ ਸਾਰੇ ਕਵਰ ਖੋਲ੍ਹ ਦਿੱਤੇ ਤੇ ਵਾਸ਼ਰ ਉੱਪਰਲੇ ਬੰਨੇ ਲਗਾ ਦਿੱਤਾ। ਤੇ ਹੁਣ ਆਪਾਂ ਉੱਪਰਲੇ ਬੰਨੇ ਜਿਹੜਾ ਆਊਟਡੋਰ ਹੈ, ਇਹਦੀ ਵੀ ਆਪਾਂ ਚੰਗੀ ਤਰ੍ਹਾਂ ਕਲੀਨਿੰਗ ਕਰ ਦਿੰਦੇ ਹਾਂ ਤੇ ਇਹਦੇ ਵਿੱਚ ਵੀ ਮਿੱਟੀ ਹੱਦ ਤੋਂ ਜ਼ਿਆਦਾ ਜੰਮੀ ਪਈ ਹੈ। ਕੰਪਰੈਸ਼ਰ ਦੇ ਹੇਠਲੇ ਬੰਨੇ ਦੇਖਿਆ ਜਾਵੇ ਤੇ ਬਹੁਤ ਜ਼ਿਆਦਾ ਗਾਰ ਜੰਮਿਆ ਪਿਆ। ਇੱਧਰਲੇ ਬੰਨੇ ਕੋਇਲ ਦੇ ਹੇਠਲੇ ਬੰਨੇ ਦੇਖਿਆ ਜਾਵੇ ਤੇ ਕੋਇਲ ਵੀ ਜਿਹੜਾ ਮਿੱਟੀ ਦੇ ਨਾਲ ਬਿਲਕੁਲ ਭਰਿਆ ਪਿਆ ਹੈਗਾ। ਕਿਸੇ ਬੰਨਿਓ ਕੋਈ ਵੀ ਹੀਟ ਨਿਕਲਦਾ ਕੋਈ ਚਾਂਸ ਨਹੀਂ ਸੀ ਬਣਦਾ ਹੈਗਾ। ਇੰਨੀ ਜ਼ਿਆਦਾ ਜੋ ਡਸਟ ਹੁੰਦੀ ਹੈ ਨਾ ਤੇ ਏਸੀ ਅੰਪੇਅਰ ਵੀ ਹੱਦ ਤੋਂ ਜ਼ਿਆਦਾ ਲੈਣ ਲੱਗ ਪੈਂਦਾ ਹੈਗਾ। ਆਊਟਡੋਰ ਦਾ ਕੰਮ ਕੰਪਲੀਟ ਕਰਕੇ ਤੇ ਇਨਡੋਰ ਦੀਆਂ ਜਿਹੜੀਆਂ ਤਾਰਾਂ ਟੁੱਕੀਆਂ ਪਈਆਂ ਸੀ ਚੂਹੇ ਨੇ, ਉਹਨਾਂ ਸਵਿੰਗ ਮੋਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਦੋਵੇਂ ਤਾਰਾਂ ਟੁੱਕੀਆਂ ਸੀਗੀਆਂ ਤੇ ਉਹਨਾਂ ਨੂੰ ਸੈੱਟ ਕਰ ਦਿੱਤਾ। ਇਨਡੋਰ ਨੂੰ ਲਿਆ ਕੇ ਆਪਾਂ ਉਸੇ ਸਟੈਂਡ ਦੇ ਉੱਪਰ ਫਿੱਟ ਕਰਕੇ ਤੇ ਆਊਟਡੋਰ ਯੂਨਿਟ ਦੇ ਕੋਲ ਪਹੁੰਚ ਗਏ ਤੇ ਆਊਟਡੋਰ ਯੂਨਿਟ ਦੇ ਸਾਰੇ ਕਵਰ ਆਪਾਂ ਲਗਾ ਕੇ ਤੇ ਇੱਧਰਲੇ ਬੰਨੇ ਜਿਹੜੇ ਆਪਾਂ ਫਲੇਅਰ ਨਟ ਖੋਲ੍ਹੇ ਸੀਗੇ, ਉਹਨਾਂ ਨੇ ਹੁਣ ਆਪਾਂ ਕੱਸਣ ਵਾਸਤੇ ਥੱਲੇ ਪੌੜੀ ਤੇ ਉਤਰੇ ਆ ਤੇ ਫਲੇਅਰ ਨਟ ਵੀ ਇਹਦੇ ਆਪਾਂ ਕੱਸ ਲਏ ਗਏ ਆ। ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਸਿਸਟਮ ਨੂੰ ਆਪਾਂ ਲਗਾ ਦਿੱਤਾ ਵੈਕਿਊਮ। ਲਗਭਗ ਚਾਲੀ ਪੰਤਾਲੀ ਮਿੰਟਾਂ ਦਾ ਵੈਕਿਊਮ ਕੀਤਾ ਤੇ ਉਸ ਤੋਂ ਬਾਅਦ ਇਹ ਗੈਸ ਨੂੰ ਛੱਡ ਕੇ ਤੇ ਹੇਠਲੇ ਬੰਨੇ ਜਿਹੜੇ ਆਪਾਂ ਫਲੇਅਰ ਨਟ ਉਹਨਾਂ ਦੀ ਲੀਕੇਜ ਚੈੱਕ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਟੇਪ ਕਰ ਦਿੱਤਾ। ਤੇ ਇੱਧਰਲੇ ਬੰਨੇ ਆਣ ਕੇ ਆਪਾਂ ਇਨਡੋਰ ਯੂਨਿਟ ਨੂੰ ਔਨ ਕੀਤਾ ਤੇ ਏਸੀ ਜਿਹੜਾ ਕੂਲਿੰਗ ਵਾਲੇ ਫੱਟੇ ਚੱਕਣ ਲੱਗ ਪਿਆ। ਤੇ ਬਾਹਰਲੇ ਬੰਨੇ ਜਿਹੜਾ ਸੀਮਿੰਟ ਉਤਾਰਿਆ ਸੀਗਾ ਤੇ ਇੱਧਰਲੇ ਬੰਨੇ ਸੰਗੋਲਾਂ ਸੰਗੋਲਾਂ ਬਹੁਤ ਵੜਨ ਦੇ ਚਾਂਸ ਸੀ, ਚੂਹਾ ਵੀ ਵੜ ਸਕਦਾ ਹੈ, ਉਹ ਸੀਮਿੰਟ ਵੀ ਆਪਾਂ ਲਗਾ ਦਿੱਤਾ ਤੇ ਏਸੀ ਜਿਹੜਾ ਬਿਲਕੁਲ ਓਕੇ ਚੱਲਣ ਲੱਗ ਪਿਆ।
ਜੇਕਰ ਇਨਡੋਰ ਵੱਲ ਨਿਗਾਹ ਮਾਰੀ ਜਾਵੇ ਤੇ ਹਵਾ ਦਾ ਫਲੋ ਵੀ ਤੁਸੀਂ ਖੁਦ ਚੈੱਕ ਕਰ ਸਕਦੇ ਜੇ। ਕਾਫੀ ਤਕਰੀਬਨ ਪੰਜ ਛੇ ਗਾਡਰਾਂ ਦਾ ਨਾ ਆਪਾਂ ਕਹਿ ਸਕਦੇ ਵੀ ਹਾਲ ਹੀ ਬਣਿਆ ਹੋਇਆ ਜਿਹਦੇ ਵਿੱਚ ਏਸੀ ਲੱਗਾ। ਤੇ ਆਹ ਦੂਰ ਖੜ੍ਹ ਕੇ ਆਪਾਂ ਜਦੋਂ ਰੁਮਾਲ ਨੂੰ ਸਾਹਮਣੇ ਕੀਤਾ ਨਾ ਤੇ ਉਹ ਵੀ ਪੂਰਾ ਹਿਲਦਾ ਪਿਆ।
ਅੱਜ ਆਪਾਂ ਪਹੁੰਚੇ ਹੋਏ ਹਾਂ ਤਰਨਤਾਰਨ, ਤੇ ਤਰਨਤਾਰਨ ਆਉਣ ਦਾ ਕਾਰਨ ਕਿ ਇਹ ਲੱਗਾ ਹੋਇਆ ਐਲ ਜੀ ਦਾ ਤਕਰੀਬਨ ਪੰਜ ਛੇ ਸਾਲ ਏਸੀ ਪੁਰਾਣਾ ਹੈਗਾ, ਡੂਅਲ ਇਨਵਰਟਰ ਹੈ ਤੇ ਫਾਈਵ ਸਟਾਰ ਹੈ, ਕਾਫੀ ਆਊਟਡੋਰ ਇਹਦਾ ਵੱਡਾ। ਇਸ ਏਸੀ ਨੂੰ ਇਹ ਪ੍ਰੋਬਲਮ ਸੀ ਕਿ ਇਹ ਕੂਲਿੰਗ ਨਹੀਂ ਸੀ ਕਰਦਾ, ਤੇ ਆਪਣੇ ਤੋਂ ਪਹਿਲਾਂ ਵੀ ਇਹਨਾਂ ਨੇ ਸਰਵਿਸ ਸਰਵਿਸ ਕਰਵਾ ਕੇ ਦੇਖ ਲਈ ਆ, ਮਸਲਾ ਹੱਲ ਨਹੀਂ ਹੋਇਆ, ਤੇ ਹੁਣ ਆਪਾਂ ਇਹਨੂੰ ਆਣ ਕੇ ਰਿਪੇਅਰ ਕਰ ਦਿੱਤਾ, ਓਕੇ ਰਿਪੋਰਟ ਹੋ ਚੁੱਕੀ ਆ। ਤੇ ਬਾਕੀ ਇੱਕ ਦਿਨ ਮੈਨੂੰ ਇੱਕ ਵੀਰ ਨੇ ਮੈਨੂੰ ਫੋਨ ਕੀਤਾ, ਬਾਈ ਜੀ ਕਹਿੰਦਾ ਤੁਹਾਡੀਆਂ ਕਾਪੀਆਂ ਬੜੀਆਂ ਹੋ ਰਹੀਆਂ ਤੇ ਤੁਹਾਡੀ ਕਾਪੀ ਕਰਕੇ ਨਾ ਵੀਡੀਓ ਬਣਾਈ ਜਾਂਦੀ ਹੈ। ਤੇ ਉਹ ਉਹਨੇ ਮੈਨੂੰ ਉਹ ਵੀਡੀਓ ਵੀ ਭੇਜੀ ਤੇ ਮੈਂ ਚੈੱਕ ਕੀਤਾ, ਵਾਕਿਆ ਹੀ ਉਹ ਆਪਣੀ ਵੀਡੀਓ ਦੀਆਂ ਕਾਪੀ ਕਰਕੇ ਤੇ ਵੀਡੀਓ ਬਣਾਈ ਜਾਂਦੇ ਆ। ਬਾਕੀ ਕੋਈ ਗੱਲ ਨਹੀਂ, ਤੁਸੀਂ ਵੀਰੇ ਬਣਾਓ, ਕੋਈ ਚੱਕਰ ਨਹੀਂ ਗਾ। ਪਰ ਮੈਂ ਉਹ ਬੰਦੇ ਨੂੰ ਦੇਖਿਆ, ਉਸ ਬੰਦੇ ਨੇ ਕੀ ਕੀਤਾ, ਹਰ ਇੱਕ ਵੀਡੀਓ ਮੇਰੀ ਦੇਖੀ ਹੈ ਤੇ ਕਿਸੇ ਵੀਡੀਓ ਦੇ ਵਿੱਚ ਉਹਨੇ ਫੋਲੋ ਤੱਕ ਨਹੀਂ ਕੀਤਾ, ਲਾਈਕ ਤੱਕ ਨਹੀਂ ਕੀਤਾ। ਪਰ ਜੋ ਮੈਂ ਅੱਜ ਜੋ ਵੀਡੀਓ ਮੈਂ ਬੋਲਦਾ ਉਹੀ video same to same ditto ਕਰਕੇ ਪਾਈ ਜਾਂਦੇ ਆ। ਬਾਕੀ ਕੋਈ ਗੱਲ ਨਹੀਂ, ਉਸ ਵੀਰ ਨੇ ਆਪਦੀ ਕਿਸਮਤ ਖਾਣੀ ਆ, ਆਪਾਂ ਆਪਦੀ ਖਾਣੀ ਆ, ਤੇ ਆਪਾਂ ਆਪਦੇ ਰਾਹਾਂ ਦੇ ਉੱਤੇ ਚੱਲਦੇ ਰਹਿਣਾ, ਤੇ ਕਸਟਮਰ ਨੇ ਆਪਾਂ ਨੂੰ ਬੁਲਾਉਣਾ ਕਿਉਂਕਿ ਕਸਟਮਰ ਨੂੰ ਆਪਾਂ ਸਰਵਿਸ ਦੇ ਰਹੇ ਹੈਗੇ ਆ। ਤੇ ਇਹ ਸੀ ਤਰਨਤਾਰਨ ਏਸੀ ਦੇ ਵਿੱਚ ਇਸ ਦੀ ਕੰਪਲੇਂਟ ਦਾ ਜੋ ਵੀ ਮਸਲਾ ਹੱਲ ਹੈ ਤੇ ਉਹ ਆਪਾਂ ਓਕੇ ਕਰ ਦਿੱਤਾ। ਏਸੀ ਬਿਲਕੁਲ ਫਸਟ ਕਲਾਸ ਚੱਲਦਾ ਪਿਆ, ਫੈਨ ਦੀ ਹਵਾ ਬਿਲਕੁਲ ਨਹੀਂ ਸੀ ਹੈਗੀ, ਤੇ ਹੁਣ ਹਵਾ ਦਾ ਫਲੋ ਵੀ ਤੁਸੀਂ ਦੇਖੋ ਇੱਥੋਂ ਤੱਕ ਪੂਰਾ ਆ ਰਿਹਾ ਹੈਗਾ, ਪਾਣੀ ਵੀ ਇੱਧਰੋਂ ਪ੍ਰੋਪਰ ਆ ਰਿਹਾ।